ਇੱਥੇ ਸਾਨੂੰ ਸੈਂਟਰ ਗੌਰਮੈਂਟ ਵੱਲੋਂ ਜਾਂ ਦਿੱਲੀ ਸੈਂਟਰ ਸਰਕਾਰ ਵੱਲੋਂ ਇਹ ਕਿਹਾ ਜਾਂਦਾ ਵੀ ਤੁਸੀਂ ਇੱਥੋਂ ਧੂੰਆਂ ਜ਼ਿਆਦਾ ਪੈਦਾ ਕਰ ਦਿੰਦੇ ਆ, ਜਿਹਦੇ ਨਾਲ ਸਾਨੂੰ ਥੋੜ੍ਹੀ ਇਹ ਆਉਂਦਾ ਵੀ ਕਿਉਂ, ਪਰ ਅਸੀਂ ਚਾਹੁੰਦੇ ਹੁੰਦੇ ਹਾਂ ਵੀ ਇਹੋ ਜਿਹੀ ਗੱਲ, ਕਿਉਂਕਿ ਜੇ ਇੱਥੋਂ ਧੂੰਆਂ ਪੈਦਾ ਹੋ ਰਿਹਾ ਤਾਂ ਨੁਕਸਾਨ ਸਾਡਾ ਵੀ ਪਹਿਲਾਂ ਇੱਥੋਂ। ਇਹਦੇ ਵਾਸਤੇ ਹੌਲੀ ਹੌਲੀ ਪ੍ਰਬੰਧ ਪਹਿਲਾਂ ਸਾਢੇ ਕੁ ਤਿੰਨ ਸੌ ਕਰੋੜ ਦੇ ਸੀ, ਇਹਦੇ 'ਚ ਮਸ਼ੀਨਾਂ, ਬੇਲਰ, ਸੁਪਰ ਸੀਡਰ, ਦੂਸਰੀਆਂ ਬਿਜਾਈ ਵਾਲੀਆਂ, ਇਹਨੂੰ ਸਾਂਭਣ ਵਾਲੀਆਂ, ਜਿਹਦੇ ਨਾਲ ਝੋਨਾ ਵਿੱਚੇ ਕੰਜ਼ੂਮ ਵੀ ਕਰੀ ਜਾਂਦੀ ਸੀ ਪਰਾਲੀ ਉਹਦੀ, ਅਤੇ ਹੁਣ ਉਹਦੇ ਵਿੱਚ ਵਾਧਾ ਕਰਕੇ ਜਿਹੜਾ ਪੰਜ ਸੌ ਕਰੋੜ ਰੁਪਈਏ ਦਾ ਇਸ ਵਾਰ ਹੋਊਗਾ, ਜਿਹਦੇ ਨਾਲ ਉਹ ਕਿਸਾਨ ਭਰਾਵਾਂ ਨੂੰ, ਸੁਸਾਇਟੀਆਂ ਨੂੰ, ਪੰਚਾਇਤਾਂ ਨੂੰ ਮਸ਼ੀਨਾਂ ਦਿੱਤੀਆਂ ਜਾਣਗੀਆਂ, ਜਿਹਦੇ ਨਾਲ ਉਹ ਪਰਾਲੀ ਦੀ ਸੰਭਾਲ ਕਰ ਸਕਣ। ਉਸ ਤੋਂ ਬਾਅਦ ਸ਼ਾਇਦ ਇਸ ਗੱਲ ਵੱਲ ਵੀ ਧਿਆਨ ਕੀਤਾ ਜਾਂਦਾ ਹੈ, ਤੋਂ ਇਥਨੋਲ ਵਗੈਰਾ ਬਣਨ ਲੱਗ ਜਾਣੀ ਹੈ ਅਤੇ ਪਰਾਲੀ ਕੋਈ ਬਾਹਲੀ ਵੱਡੀ ਸਮੱਸਿਆ ਨਹੀਂ ਹੋਇਆ ਕਰਨੀ। ਜਦੋਂ ਇਹ ਸਾਂਭ ਲਵਾਂਗੇ, ਉੱਧਰਲੇ ਪਾਸੇ ਵਿਕ ਜਾਇਆ ਕਰੂਗੀ ਔਰ ਇਹਦੇ ਤੋਂ ਕੋਈ ਖਾਦ ਵੀ ਬਣਨ ਲੱਗ ਜਾਣੀ ਹੈ, ਜਿਹਦੇ ਨਾਲ ਸਾਨੂੰ ਕਿਸਾਨ ਭਰਾਵਾਂ ਨੂੰ ਵੀ ਬਹੁਤ ਵੱਡਾ ਫਾਇਦਾ ਹੋਣਾ ਅਤੇ ਜਿਹੜੇ ਇਹਨੂੰ ਉਤਪਾਦ ਸ਼ੁਰੂ ਕਰਨਗੇ ਉਹਨਾਂ ਨੂੰ ਮੁਨਾਫਾ। ਸਮੱਸਿਆ ਇਸ ਗੱਲ ਦੀ ਹੋਈ ਪਈ ਹੈ ਕਿ ਹਰ ਇੱਕ ਇਕੱਲਾ ਕਿਸਾਨ ਨਹੀਂ, ਕੋਈ ਵੀ ਹੋਰ ਵੀ ਕੋਈ, ਚਾਹੇ ਕੋਈ ਕਾਰਖਾਨੇਦਾਰ ਹੈ, ਕੋਈ ਹੋਰ ਕਾਰੋਬਾਰ ਚਲਾਉਂਦਾ, ਮੁਨਾਫੇ ਵੱਲ ਜਾਣਾ। ਜਿੱਥੋਂ ਤੱਕ ਪੰਜਾਬ ਵਿੱਚ ਜਿਹੜੀ ਖੇਤੀ ਨਰਮੇ ਦੀ ਹੋਇਆ ਕਰਦੀ ਸੀ, ਨਰਮੇ ਦੀ ਸਾਰੇ ਹੀ ਹਿੰਦੁਸਤਾਨ 'ਚ ਹੀ ਨਹੀਂ ਉਹਦੇ ਭਵਿੱਖ ਚੰਗਾ, ਉਸ ਤੋਂ ਕੱਟ ਕੇ ਥੋੜ੍ਹਾ ਜਿਹਾ ਪਾਸੇ ਹੋ ਰਿਹਾ ਕਿਸਾਨ ਅਤੇ ਜਿਹੜਾ ਝੋਨੇ ਨੂੰ ਮੁਨਾਫੇ ਵਾਲੀ ਫਸਲ ਗਿਣ ਗਿਆ। ਇਹਦੇ ਨਾਲ ਸਾਨੂੰ ਇੱਕ ਵੱਡੀ ਦਿੱਕਤ ਆਉਂਦੀ ਹੈ ਕਿ ਪਾਣੀ ਸਾਡਾ ਡੂੰਘਾ ਜਾ ਰਿਹਾ, ਵੱਧ ਵਰਤਿਆ ਗਿਆ। ਸਾਡੀ ਸਰਕਾਰ ਵੱਲੋਂ ਇਹੀ ਬੇਨਤੀ ਹੈ ਵੀ ਵਿਭਿੰਨਤਾ ਵੱਲ ਵੀ ਜਾਵਾਂਗੇ ਜੇ ਹੋ ਸਕੇ, ਪਰ ਮੁਨਾਫੇ ਵਾਲੀ ਗੱਲ ਹੈ, ਇਹਦੇ 'ਤੇ ਵੀ ਬਾਸਮਤੀ ਪਾਣੀ ਵੀ ਥੋੜ੍ਹਾ ਲੈਂਦਾ, ਉਹਦੇ 'ਚ ਖਾਦਾਂ ਵੀ ਥੋੜ੍ਹੀਆਂ ਲੈਂਦਾ, ਦਵਾਈਆਂ ਵੀ ਥੋੜ੍ਹੀਆਂ, ਉਹਦਾ ਜੇ ਮਿਆਰ ਚੰਗਾ ਬਣਾ ਲੈਣ ਤਾਂ ਉਹਦਾ ਮੁਨਾਫਾ ਵੀ ਜ਼ਿਆਦਾ ਹੁੰਦਾ ਕਿਸਾਨ ਭਰਾ।
ਜੀ
ਇਸੇ ਤਰ੍ਹਾਂ ਹੀ ਜਿਹੜੀਆਂ ਘੱਟ ਦਿਨਾਂ 'ਚ ਫਸਲਾਂ ਜਿਹੜੀਆਂ ਕਿਸਮਾਂ ਹੈਗੀਆਂ ਨਵੀਆਂ ਕੱਢੀਆਂ ਗਈਆਂ, ਉਹਨਾਂ ਨੂੰ ਬੀਜਣ ਵਾਸਤੇ ਪਰਮਲ 'ਚੋਂ ਕਹਿ ਦਿੰਦੇ ਅਸੀਂ ਇਹੀ ਸੁਝਾਅ ਦਿੰਦੇ ਹਾਂ ਕਿਸਾਨ ਭਰਾਵਾਂ ਨੂੰ ਵੀ ਜਿਹੜੀ ਤਿੰਨ ਮਹੀਨਿਆਂ ਵਿੱਚ ਉਹਦੀ ਪੂਰਾ ਪਾਣੀ ਵੀ ਥੋੜ੍ਹਾ ਲੱਗੂਗਾ ਅਤੇ ਹੋਰ ਵੀ ਉਹਦੀ ਨਿਗਰਾਨੀ ਘੱਟ ਕਰਨੀ ਪੈਣੀ। ਇਸ ਪਾਸੇ ਆ ਰਹੇ ਆ, ਕੁਛ ਮੱਕੀ ਵੱਲ ਵੀ ਜਾ ਰਹੇ ਆ। ਜੇ ਜਿਸ ਤਰ੍ਹਾਂ ਸੈਂਟਰ ਗੌਰਮੈਂਟ ਥੋੜ੍ਹਾ ਸਾਡਾ ਸਾਥ ਦੇਵੇ, ਐਮ ਐਸ ਪੀ ਵੱਲ ਚੱਲ ਪਏ, ਦਾਲਾਂ ਦੂਲਾਂ 'ਤੇ ਉਦੋਂ ਨੱਕ ਮੂੰਹ ਜਿਹਾ ਮਾਰਨ ਲੱਗ ਜਾਂਦੇ ਆ ਅਤੇ ਜ਼ਿਮੀਂਦਾਰ ਭਰਾ ਇਸ ਪਾਸੇ ਵੀ ਆ ਸਕਦੇ ਆ ਅਤੇ ਸ਼ਾਇਦ ਸਰਕਾਰ, ਸੈਂਟਰ ਸਰਕਾਰ, ਸਾਡੀ ਤਾਂ ਇਹੀ ਗੁਜ਼ਾਰਿਸ਼ ਆ, ਇਸ ਪਾਸੇ ਸੋ ਸੋਚੇ। ਅਸੀਂ ਪੰਜਾਬ ਦੇ ਲੋਕ ਦੇਸ਼ ਲਈ ਅੰਨ ਵਾਲੇ ਪਾਸਿਓਂ ਹਮੇਸ਼ਾ ਵੱਧ ਤੋਂ ਵੱਧ ਉਹਨਾਂ ਦੇ ਜਿਹੜਾ ਯੋਗਦਾਨ ਪਾਉਂਦੇ ਆ, ਵੱਡਾ ਹਿੱਸਾ ਪਾਉਂਦੇ ਆ ਅਤੇ ਪੰਜਾਬ ਦਾ ਖਿਆਲ ਸੈਂਟਰ ਦੀ ਸਰਕਾਰ ਨੂੰ ਰੱਖਣਾ ਚਾਹੀਦਾ।
ਜੀ। ਇੱਕ ਆਖਰੀ ਸਵਾਲ ਸਰ, ਮਾਨਸੂਨ ਦਾ ਅਸਰ ਵਿਖਣ ਲੱਗ ਗਿਆ। ਹਿਮਾਚਲ ਦੇ ਵਿੱਚ ਕਈ ਥਾਵਾਂ ਦੇ ਵਿੱਚ ਜਿਹੜੀ ਬਰਸਾਤ ਹੋਈ ਹੈ ਹੈਵੀ, ਉਸਨੇ ਤਬਾਹੀ ਮਚਾਈ ਹੈ ਵੱਡੇ ਪੱਧਰ ਦੇ ਉੱਪਰ। ਪੰਜਾਬ ਦੇ ਹਾਲਾਤ ਕਿਆ ਨੋਰਮਲ ਹੈਗੇ ਨੇ? ਪ੍ਰਬੰਧ ਮੁਕੰਮਲ ਕਰ ਲਿੱਤੇ ਗਏ ਨੇ?
ਅਜੇ ਤੱਕ ਪ੍ਰਬੰਧ ਮੁਕੰਮਲ ਨਹੀਂ, ਇਹਦੇ 'ਚ ਕੋਈ ਸ਼ੱਕ ਨਹੀਂ। ਜਿਹੜੀ ਹੜ੍ਹਾਂ ਵਰਗੀ ਸਥਿਤੀ ਹੁੰਦੀ, ਜਦੋਂ ਬੇਬਸ ਹੋ ਕੇ ਆ ਜਾਂਦੀ, ਉੱਥੇ ਪ੍ਰਬੰਧ ਵੀ ਕਈ ਵਾਰੀ ਪੂਰੇ ਨਹੀਂ ਪੈਂਦੇ। ਆਪਾਂ ਸਾਰੇ ਜਾਣਦੇ, ਕੁਦਰਤ ਅੱਗੇ ਕਿਸੇ ਦਾ ਜ਼ੋਰ ਨਹੀਂ, ਪਰ ਸਰਕਾਰ ਵੱਲੋਂ ਸਾਰਾ ਕੁਝ ਤਿਆਰ ਕੀਤਾ ਗਿਆ। ਇੱਕ ਕਾਰਨ ਵੀ ਹੈ, ਜਿਹੜੀਆਂ ਇਸ ਤਰ੍ਹਾਂ ਦੀਆਂ ਬਾਰਿਸ਼ਾਂ ਆਉਣੀਆਂ, ਵੱਧ ਕੇ ਆਉਣੀਆਂ, ਇਹਦੀ ਮਨੁੱਖਤਾ ਆਪ ਜ਼ਿੰਮੇਵਾਰ ਹੈ। ਇਸ ਨੂੰ ਅਸੀਂ ਭੁਗਤਣਾ ਭੁਗਤਦੇ ਜਾ ਰਹੇ ਹਾਂ ਤੇ ਇਦੋਂ ਵੀ ਔਖੇ ਦਿਨ ਆ ਸਕਦੇ ਆ। ਅਸੀਂ ਜਿੱਥੇ ਜੰਗਲ ਨੂੰ ਤਬਾਹ ਕਰੀ ਜਾ ਰਹੇ ਹਾਂ, ਉਧਰਲੇ ਪਾਸੇ ਧਿਆਨ ਨਹੀਂ, ਜੰਗਲਾਤ ਵੱਲ ਜ਼ਰੂਰ ਸਾਨੂੰ ਖਿਆਲ ਰੱਖਣਾ ਚਾਹੀਦਾ।